ਇੱਕ ਸੌਖਿਆ ਵਾਲਾ ਬਿਦਾਵਾ ਵੀ ਆ ਜਿਹੜਾ ਖਾਸ ਕਰਕੇ ਇਹ ਅਕਾਲੀ ਜੁੰਡਲੀ ਚੁੱਕੀ ਫਿਰਦੀ ਆ ਜਦੋਂ ਤੇ ਸੱਤਾ ਨਹੀਂ ਸੀ ਜਦੋਂ ਤੇ ਸਾਡੀ ਮੂਵਮੈਂਟ ਸੀ ਉਦੋਂ ਤੇ ਆ ਕੇ ਸਿੰਘਾਂ ਦੇ ਬਿੰਦੇ ਸੀ ਪੈਰਾਂ 'ਚ ਉਦੋਂ ਤੇ ਕਰਦੇ ਸੀ ਅਕਾਲ ਤਖਤ ਦੇ ਸਾਹਮਣੇ ਖਲੋ ਕੇ ਇਕਰਾਰ ਉਦੋਂ ਤੇ ਲਾਉਂਦੇ ਸੀ ਅਖਬਾਰਾਂ 'ਚ ਬਿਆਨ ਵੀ ਖਾਲਿਸਤਾਨ ਤੋਂ ਬਿਨਾ ਸਾਡਾ ਸਰਦਾ ਨਹੀਂ ਤੇ ਜਿੱਦਣ ਮਿਲ ਗਈ ਸੱਤਾ ਜਿੱਦਣ ਮਿਲ ਗਿਆ ਸੁੱਖ ਉਦੋਂ ਕਹਿੰਦੇ ਤੁਸੀਂ ਕੌਣ ਤੇ ਅਸੀਂ ਕੌਣ ਜੀ ਖਾਲਿਸਤਾਨ ਤੇ ਚਾਹੀਦਾ ਹੀ ਨਹੀਂ ਇਥੋਂ ਤੱਕ ਚੱਲ ਗਿਆ ਸਾਡਾ ਅਕਾਲੀ ਦਲ ਜਿਹਨੂੰ ਕਦੀ ਸ਼ਹੀਦਾਂ ਨੇ ਸਿਰ ਜਿਆ ਹੀ ਉਹਨੇ ਕਹਿਣਾ ਸ਼ੁਰੂ ਕਰਤਾ ਜੇ ਸਾਡੇ ਉਤੇ ਧਰਮ ਦਾ ਕੋਈ ਦਾਵਾ ਨਹੀਂ ਹੈਗਾ ਜੇ ਤੇ ਤੁਸੀਂ ਜੁੜੋਗੇ ਤੇ ਪੰਥ ਜੁੜੇਗਾ ਬੰਦਿਆਂ ਦੇ ਨਾਲ ਫਿਰ ਅਸੀਂ ਕਿਸੇ ਨਾ ਕਿਸੇ ਖੂਹ ਦੇ ਵਿੱਚ ਕਿਸੇ ਨਾ ਕਿਸੇ ਟਾਈਮ ਡੇਕਦੇ ਰਵਾਂਗੇ ਜੇ ਜੁੜਾਂਗੇ ਮੂਮੈਂਟ ਦੇ ਨਾਲ ਜੇ ਜੁੜਾਂਗੇ ਸੰਘਰਸ਼ ਦੇ ਨਾਲ ਫਿਰ ਬੰਦੇ ਮਾਇਨੇ ਨਹੀਂ ਰਖਾਉਂਦੇ ਹੁੰਦੇ ਬੰਦੇ ਬਹੁਤ ਆਏ ਨੇ ਬਹੁਤ ਆਉਣਗੇ ਤੇ ਬਹੁਤ ਜਾਣਗੇ ਜੇ ਕੋਈ ਚੀਜ਼ ਸਥਿਰ ਰਹੀ ਆ ਸਥਿਰ ਰਹੇਗੀ ਤੇ ਉਹ ਆ ਸਾਡਾ ਟੀਚਾ ਸਾਡੀ ਖਾਲਸਾਣ ਦੀ ਪ੍ਰਾਪਤੀ ਕਿੰਨੇ ਨੇ ਜਿਹੜੇ ਪੁਰਾਣੇ ਫੈਡਰੇਸ਼ਨ ਦੇ ਵਿੱਚ ਕਿੰਨੇ ਨੇ ਜਿਹੜੇ ਅੱਜ ਵੀ ਟੀਵੀਆਂ ਤੇ ਡਿਬੇਟਾਂ ਤੇ ਕਹਿੰਦੇ ਅਸੀਂ ਜੀ ਸੰਤਾਂ ਦੀ ਸੰਗਤ ਕੀਤੀ ਆ ਅਸੀਂ ਉਹਨਾਂ ਦਾ ਨਿੱਕ ਮਾਣਿਆ ਗੋਦ ਦਾ ਕਾਹਦਾ ਤੁਸੀਂ ਨਿੱਕ ਮਾਣਿਆ ਯਾਰ ਪਏ ਤੇ ਤੁਸੀਂ ਦਿੱਲੀ ਦੀ ਢੋਲੀ ਝੋਲੀ ਚ ਜਾ ਕੇ ਹਮੇਸ਼ਾ ਬੰਦਾ ਮਰੇਗਾ ਜਦੋਂ ਬੰਦੇ ਦੇ ਮਗਰ ਲੱਗੇਗਾ ਸਾਡੀ ਜਿਹੜੀ ਰਾਜਨੀਤੀ ਆ ਉਹ ਸਾਡੀ ਮੰਜ਼ਲ ਤੋਂ ਤੈਅ ਹੋਣੀ ਆ ਤੇ ਸਾਡੀ ਮੰਜ਼ਲ ਉਹ ਸ਼ਹੀਦਾਂ ਨੇ ਤੈਅ ਕਰਤੀ ਆ ਖਾਲਸਾਣ ਦੀ ਪ੍ਰਾਪਤੀ ਸ਼ਹੀਦਾਂ ਦੀ ਧਰਤੀ ਸ੍ਰੀ ਮੁਕਸਰ ਸਾਹਿਬ ਵੇਖੇ 71ਏ ਗੁਰੂ ਰੂਪ ਗੁਰੂ ਸواری ਖਾਲਸਾ ਸਾਧ ਸੰਗਤ ਜੀ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਮੁਕਸਰ ਦਾ ਜ਼ਿਕਰ ਹੁੰਦਾ ਆ ਤੇ ਇੱਕ ਸ਼ਬਦ ਆਪਣੇ ਆਪ ਨਾਲ ਜੁੜ ਜਾਂਦਾ ਹੈ ਬਦਾਵਾ ਬੇਸ਼ੱਕ ਇਸ ਜਗ੍ਹਾ ਦੇ ਉੱਤੇ ਉਹ ਬਦਾਵਾ ਪਾੜਿਆ ਗਿਆ ਗੁਰੂ ਮਹਾਰਾਜ ਵੱਲੋਂ ਪਰ ਜਦੋਂ ਵੀ ਮੁਕਸਰ ਦਾ ਜ਼ਿਕਰ ਹੋਏਗਾ ਸ਼ਹੀਦਾਂ ਦਾ ਜ਼ਿਕਰ ਹੋਏਗਾ ਤੇ ਪੈਦਾਵਾ ਸ਼ਬਦ ਆਪਣੇ ਆਪ ਸਾਡੀ ਜ਼ੁਬਾਨ ਤੇ ਆ ਜਾਂਦਾ ਬੇਸ਼ੱਕ ਬਹੁਤਿਆਂ ਨੂੰ ਸਹਿਜ ਸੁਭਾਏ ਇਸ ਅੱਖਰ ਦਾ ਮਤਲਬ ਪਤਾ ਹੋਵੇ ਜਾਂ ਨਾ ਹੋਵੇ ਬਾਅਦ ਦੀ ਗੱਲ ਸਾਡੀ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਸਾਡੀਆਂ ਕਾਨਫਰੰਸਿਸ ਤੱਕ ਸਾਡੇ ਵੱਡੇ-ਵੱਡੇ ਇੰਟੈਲੈਕਚੁਅਲ ਤੱਕ ਇਹ ਸ਼ਬਦ ਆਪਣੀ ਜ਼ੁਬਾਨ ਤੋਂ ਵਰਤਦੇ ਨੇ ਕਿ ਪੈਦਾਵਾ ਪਾੜਿਆ ਗਿਆ ਪਰ ਪੈਦਾਵਾ ਪਾਟਾ ਬਾਅਦ ਵਿੱਚ ਪਹਿਲਾਂ ਪੈਦਾਵਾ ਲਿਖਿਆ ਗਿਆ ਜੇ ਲਿਖਿਆ ਨਾ ਹੁੰਦਾ ਤੇ ਪਾੜਨ ਤੱਕ ਦੀ ਨੋਬਤ ਨਹੀਂ ਆਉਣੀ ਪੈਦਾਵਾ ਪਹਿਲਾਂ ਦਿੱਤਾ ਗਿਆ ਲਿਖ ਕੇ ਗੱਲ ਇਹ ਹੈ ਕਿ ਪੈਦਾਵਾ ਹੈ ਕਿ ਜਿਹਦੇ ਸ਼ਬਦੀ ਅੱਖਰ ਕਰਨੇ ਹਣ ਵੀ ਬੇਦਾਵਾ ਮਤਲਬ ਸਾਡਾ ਤੁਹਾਡੇ ਤੇ ਕੋਈ ਦਾਵਾ ਨਹੀਂ ਜਦੋਂ ਉਹ ਸਿੱਖ ਉਹ ਖਿਆਈ ਦੇ ਵਿੱਚ ਉਹ ਖਿਆਈ ਚੱਲ ਨਹੀਂ ਪਾਇਏ ਤੇ ਗੁਰੂ ਮਹਾਰਾਜ ਦਾ ਸਾਥ ਛੱਡ ਕੇ ਆਏ ਨੇ ਤੇ ਇਹ ਲਿਖ ਕੇ ਦੇ ਗਏ ਨੇ ਕਿ ਸਾਡਾ ਤੁਹਾਡੇ ਤੇ ਕੋਈ ਦਾਵਾ ਨਹੀਂ ਮਤਲਬ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਇੱਕ ਤਰੀਕੇ ਦੇ ਨਾਲ ਬੇਸ਼ੱਕ ਸ਼ਬਦ ਇਹ ਲਿਖੇ ਹੋਣ ਜਾਂ ਨਾ ਲਿਖੇ ਹੋਣ ਬਾਅਦ ਦੀ ਗੱਲ ਪਰ ਅੰਦਰੋਂ ਇਹ ਗੱਲ ਲਿਖ ਦਿੱਤੀ ਉਹਨਾਂ ਨੇ ਕਿ ਸਾਡਾ ਤੁਹਾਡੇ ਉੱਤੇ ਕੋਈ ਦਾਵਾ ਨਹੀਂ ਹੁਣ ਉਹ ਜਿਹੜਾ ਦਾਵਾ ਆ ਉਹ ਅੱਜ ਅਸੀਂ ਸਾਰੇ ਪੇਸ਼ ਕਰਦੇ ਆ ਕਿ ਸਾਡਾ ਗੁਰੂ ਦਾ ਦਾਵਾ ਆ ਅਸੀਂ ਦਾਵਾ ਪੇਸ਼ ਕਰਦੇ ਆ ਕਿ ਅਸੀਂ ਸਿੱਖ ਆ ਅਸੀਂ ਦਾਵਾ ਪੇਸ਼ ਕਰਦੇ ਆ ਕਿ ਅਸੀਂ ਗੁਰੂ ਦੇ ਸਿੱਖ ਆ ਪਰ ਸੋਚਣ ਵਾਲੀ ਗੱਲ ਇਹ ਆ ਕਿ ਕੀ ਵਾਕਿਆ ਉਹ ਦਾਵਾ ਅਸੀਂ ਬਰਕਰਾਰ ਰੱਖਿਆ ਕਿ ਨਹੀਂ ਰੱਖਿਆ ਜਾਂ ਸਿਰਫ ਗੱਲ ਹੀ ਬਾਤੀ ਰੱਖਿਆ ਆ ਪਰ ਅਸਲ ਦੇ ਵਿੱਚ ਅੰਦਰੋਂ ਵੀ ਹੋ ਸਕਦਾ ਸਾਡੇ ਚ ਬਹੁਤਿਆਨੇ ਪੇ ਦਾਵੇ ਲਿਖ ਕੇ ਗੁਰੂ ਮਹਾਰਾਜ ਤੇ ਅੱਗੇ ਰੱਖ ਦਿੱਤੇ ਹੁਣ ਅਣਲਿਖਤੀ ਪਦਾਵੇ ਇਹੋ ਜਿਹਾ ਵੀ ਸਾਡੇ ਵਿੱਚ ਲੋਕ ਕਹੇਗੇ ਨੇ ਫੇ ਦਾਅਵ ਕੀ ਕਦੋਂ ਹੁੰਦੀ ਆ ਬੰਦਾ ਗੁਰੂ ਤੋਂ ਬੇਮੁਖ ਕਦੋਂ ਹੁੰਦਾ ਜਦ ਕਿਸੇ ਵੀ ਗੱਲ ਤੋਂ ਕਦੋਂ ਮੁਕਰਦਾ ਗੁਰਬਾਣੀ ਦੇ ਇਤਿਹਾਸ ਜਿਹੜੇ ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਨੇ ਉਹ ਬੜੀ ਡੂੰਗੀ ਵਿਆਖਿਆ ਕਰਦੇ ਦੀ ਕਹਿੰਦੇ ਬੰਦਾ ਦੋ ਥਾਵਾਂ ਤੇ ਜਾ ਕੇ ਆਪਣੇ ਆਪ ਤੋਂ ਡਿੱਗਦਾ ਦੋ ਕਾਰਨਾ ਕਾਰਨ ਬੰਦਾ ਪੈਦਾਵੇ ਦੋ ਕਾਰਨਾ ਕਾਰਨ ਲਿਖਦਾ ਹੈ ਪਹਿਲਾ ਕਾਰਨ ਜਦੋਂ ਬਹੁਤ ਜਿਆਦਾ ਔਖ ਹੋਵੇ ਸਾਡੇ ਸਿੰਘਾਂ ਨੇ ਜਿਹੜਾ ਲਿਖਿਆ ਉਹ ਨਾ ਬਹੁਤ ਔਖ ਚ ਲਿਖਿਆ ਸੀ ਤੇ ਉਹ ਜਿਸ ਜਗ੍ਹਾ ਤੇ ਸੀਗੇ ਉਹ ਔਖ ਜਦੋਂ ਝੱਲ ਨਹੀਂ ਪਾਏ ਚਾਹੇ ਸਰੀਰਕ ਚਾਹੇ ਮਾਨਸਿਕ ਉਦੋਂ ਪੈਦਾਵਾ ਲਿਖਿਆ ਤੇ ਦੂਸਰਾ ਪੈਦਾਵਾ ਲੋਕ ਲਿਖਦੇ ਨੇ ਜਦੋਂ ਬਹੁਤ ਜਿਆਦਾ ਐਸ਼ੋ ਆਰਾਮ ਚ ਜਿਹਦੇ ਵਿੱਚ ਅੱਜ ਸਾਡੀ ਬਹੁਤਾਤ ਕੌਮ ਆ ਅਸੀਂ ਮੰਨੀਏ ਤੇ ਚਾਹੇ ਨਾ ਮੰਨੀਏ ਇਹ ਸਾਡੀ ਆਪਣੀ ਢੀਠਤਾ ਹੀ ਆ ਪਰ ਸਾਡੀ ਬਹੁਤਾਂ ਕੌਮ ਇਸ ਟਾਈਮ ਬਹੁਤ ਜਿਆਦੇ ਐਸ਼ੋ ਰਾਮ ਚਾ ਤੇ ਜਦੋਂ ਬੰਦਾ ਐਸ਼ੋ ਰਾਮ ਚ ਹੁੰਦਾ ਉਦੋਂ ਵੀ ਪਦਾਵੇ ਲਿਖਦਾ ਹੈ ਤੇ ਤੁਸੀਂ ਇਹੀ ਚੀਜ਼ ਸਾਡੀ ਮੂਮੈਂਟ ਤੇ ਵੀ ਟੁੱਕਦੇ ਸਾਡਾ ਦਾਵਾ ਕੀ ਆ ਜਿਹੜੇ ਅਸੀਂ ਇੱਥੇ ਬੈਠੇ ਹਾਂ ਜਾਂ ਜਿਹੜੇ ਗੁਰੂ ਨੂੰ ਆਪਣਾ ਗੁਰੂ ਮੰਨਦੇ ਨੇ ਅਸੀਂ ਕਹਿੰਨੇ ਆ ਕਿ ਸਾਡਾ ਇਹ ਦਾਵਾ ਆ ਕਿ ਅਸੀਂ ਆਜ਼ਾਦੀ ਨਾਲ ਜਿਉਣਾ ਹੈ ਖਾਲਸਾ ਕਿਸੇ ਦਾ ਗੁਲਾਮ ਨਹੀਂ ਹੋ ਸਕਦਾ ਇਹ ਦਾਵਾ ਕਰਦੇ ਆ ਅਸੀਂ ਜਿੰਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਜਿੰਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਮੰਨਦੇ ਆ ਸਾਡਾ ਇਹ ਪਬਲਿਕ 'ਚ ਦਾਵਾ ਹੁੰਦਾ ਆ ਕਿ ਖਾਲਸਾ ਆਜ਼ਾਦ ਰਹੇਗਾ ਖਾਲਸਾ ਕਿਸੇ ਦਾ ਗੁਲਾਮ ਨਹੀਂ ਹੋਏਗਾ ਔਰ ਜਦੋਂ ਉਸ ਆਜ਼ਾਦੀ ਦੀ ਡੈਫੀਨੇਸ਼ਨ ਕੀਤੀ ਜਾਂਦੀ ਆ ਤੇ ਉਹ ਬਹੁਤ ਸਾਰੇ ਥਾਵਾਂ 'ਵਾਲੇ ਜਾਂਦੀ ਜਿੱਦਰ ਨੂੰ ਮੈਂ ਜਾਣਾ ਨਹੀਂ ਪਰ ਸਾਡੀ ਆਜ਼ਾਦੀ ਦੀ ਡੈਫੀਨੇਸ਼ਨ ਬੜੀ ਸਾਫ ਆ ਇਸ ਸਟੇਜ ਦੀ ਕਿ ਆਜ਼ਾਦੀ ਦਾ ਮਤਲਬ ਆ ਖਾਲਿਸਤਾਨ ਦੀ ਪ੍ਰਾਪਤੀ ਉਹ ਵਿੱਚ ਵਾਲੀਆਂ ਅੰਦਰ ਦੀਆਂ ਆਜ਼ਾਦੀਆਂ ਜਿੰਨੀਆਂ ਮਰਜ਼ੀ ਰੋਹਾਨੀਆ ਤੌਰ ਤੇ ਅਸੀਂ ਕਰੇ ਜਾਈਏ ਉਹ ਬਾਤ ਹੀ ਗੱਲ ਆ ਪਰ ਜਿਹੜੀ ਸਾਡੀ ਬਾਹਰਕ ਰਾਜਨੀਤਿਕ ਸਟੇਜ ਆ ਰਾਜਨੀਤਿਕ ਤੌਰ ਤੇ ਆਜ਼ਾਦੀ ਦਾ ਮਤਲਬ ਸਾਫ ਆ ਖਾਲਿਸਤਾਨ ਦੀ ਪ੍ਰਾਪਤੀ ਹੁਣ ਜਦੋਂ ਖਾਲਿਸਤਾਨ ਦੇ ਲਈ ਸੰਘਰਸ਼ ਲੜੇ ਜਾਂਦੇ ਆ ਉਹਦੇ ਵਿੱਚ ਮੇਰੇ ਵਰਗੇ ਬਹੁਤ ਆਏ ਤੇ ਬਹੁਤ ਗਏ ਤੇ ਇਤਿਹਾਸ ਚ ਬੜੇ ਆਏ ਬੜੇ ਗਏ ਅੱਗੇ ਆਉਣ ਵਾਲੇ ਸਮਿਆਂ ਦੇ ਵਿੱਚ ਬੜੇ ਆਉਣਗੇ ਤੇ ਬੜੇ ਜਾਣਗੇ ਬਹੁਤ ਸਾਰੇ ਆਏ ਜਿਨ੍ਹਾਂ ਨੇ ਦਾਅਵੇ ਕੀਤੇ ਸਮਾਂ ਪਿਆ ਔਖ ਭਈ ਤੇ ਦਾਅਵੇ ਛੱਡ ਗਏ ਖਾਲਸਤਾਨ ਤੋਂ ਥੱਲੇ ਚਲੇ ਗਏ ਕਈ ਇਹੋ ਜਿਹੇ ਵੀ ਆਏ ਜਿਨ੍ਹਾਂ ਦੇ ਉੱਤੇ ਬੜਾ ਸੁੱਖ ਮਿਲਿਆ ਜਿਨ੍ਹਾਂ ਨੂੰ ਤੇ ਉਹ ਵੀ ਇੱਕ ਸਮਾਂ ਪਾ ਕੇ ਖਾਲਸਤਾਨ ਛੱਡ ਗਏ ਇਹ ਦੋਵੇਂ ਤਰ੍ਹਾਂ ਦੀਆਂ ਵੈਰਾਈਟੀਆਂ ਸਾਡੇ ਵਿੱਚ ਆ ਗਈਆਂ ਨੇ ਉਹ ਵੀ ਸਿੰਘ ਸਿੰਗਣੀਆਂ ਹੈਗੇ ਨੇ ਜਿਨ੍ਹਾਂ ਨੇ ਔਖ ਨਹੀਂ ਚੱਲੀ ਗਈ ਜਦੋਂ ਤੇ ਚੀਕਾਂ ਵੱਜੀਆਂ ਤੇ ਖਾਲਸਾਤਾਨ ਦੀ ਗੱਲ ਕਰਦੇ ਕਰਦੇ ਬਾਅਦ ਚ ਕਹਿਣਾ ਸ਼ੁਰੂ ਕਰਤਾ ਵੀ ਯਾਰ ਅਸੀਂ ਬਹੁਤ ਕੁਝ ਝੱਲ ਲਿਆ ਇਹ ਚੋ ਕੁਝ ਨਹੀਂ ਨਿਕਲਣਾ ਛੱਡਦੇ ਹੁਣ ਅਸੀਂ ਆਸਿਆ ਅਸੀਂ ਆਸਿਆ ਉਹ ਹੈਗਾ ਔਖਾ ਵਾਲਾ ਬਿਦਾਵਾ ਇੱਕ ਸੌਖਿਆਂ ਵਾਲਾ ਬਿਦਾਵਾ ਵੀ ਆ ਜਿਹੜਾ ਖਾਸ ਕਰਕੇ ਇਹ ਅਕਾਲੀ ਜੁੰਡਲੀ ਚੁੱਕੀ ਫਿਰਦੀ ਆ ਜਦੋਂ ਤੇ ਸੱਤਾ ਨਹੀਂ ਸੀ ਜਦੋਂ ਤੇ ਸਾਡੀ ਮੂਵਮੈਂਟ ਸੀ ਉਦੋਂ ਤੇ ਆ ਕੇ ਸਿੰਘਾਂ ਦੇ ਬੰਦੇ ਸੀ ਪੈਰਾਂ ਚ ਉਦੋਂ ਤੇ ਕਰਦੇ ਸੀ ਅਕਾਲ ਤਖਤ ਦੇ ਸਾਹਮਣੇ ਖਲੋ ਕੇ ਕਰਾਰ ਉਦੋਂ ਤੇ ਲਾਉਂਦੇ ਸੀ ਅਖਬਾਰਾਂ ਚ ਬਿਆਨ ਪੀ ਖਾਲਸਤਾਨ ਤੋਂ ਬਿਨਾ ਸਾਡਾ ਸਰਦਾ ਨਹੀਂ ਤੇ ਜਦੋਂ ਮਿਲ ਗਈ ਸੱਤਾ ਜਦੋਂ ਮਿਲ ਗਿਆ ਸੁਖ ਉਸ ਦਿਨ ਕਹਿੰਦੇ ਤੁਸੀਂ ਕੌਣ ਤੇ ਅਸੀਂ ਕੌਣ ਜੀ ਖਾਲਸਤਾਨ ਤੇ ਚਾਹੀਦਾ ਹੀ ਨਹੀਂ ਤੇ ਇੱਥੋਂ ਤੱਕ ਆ ਗਏ ਇੰਨੇ ਸੌਖ ਚ ਚਲੇ ਗਏ ਇੰਨੇ ਐਸ਼ੋ ਰਾਮ ਚ ਚਲੇ ਗਏ ਇੰਨੇ ਪੈਸਿਆਂ ਦੇ ਵਿੱਚ ਸੁਲਤਾਨ ਹੋ ਗਏ ਵੀ ਇੱਥੋਂ ਤੱਕ ਚੱਲ ਗਿਆ ਸਾਡਾ ਅਕਾਲੀ ਦਲ ਜਿਹਨੂੰ ਕਦੀ ਸ਼ਹੀਦਾਂ ਨੇ ਸਿਰ ਜਿਆ ਹੀ ਉਹਨੇ ਕਹਿਣਾ ਸ਼ੁਰੂ ਕਰਤਾ ਜੇ ਸਾਡੇ ਉੱਤੇ ਧਰਮ ਦਾ ਕੋਈ ਦਾਵਾ ਨਹੀਂ ਹੈਗਾ ਜੇ ਸਾਡੀ ਰਾਜਨੀਤੀ ਧਰਮ ਦੇ ਆਧਾਰ ਤੇ ਨਹੀਂ ਚੱਲ ਸਕਦੀ ਦਲਜੀਤ ਸਿੰਘ ਚੀਮੇ ਉਹਨਾਂ ਦੇ ਬਿਆਨ ਪਬਲਿਕ 'ਚ ਨੇ ਅੱਜ ਦੀ ਅਕਾਲੀ ਲੀਡਰਸ਼ਿਪ ਦਾ ਇਹ ਜੋਰ ਲੱਗਾ ਪਿਆ ਹੈ ਇਹ ਸਿੱਧ ਕਰਨ ਦੇ ਲਈ ਕਿ ਅਸੀਂ ਸੈਕੂਲਰ ਆ ਤੇ ਜੀ ਸਾਡੇ ਉੱਤੇ ਧਰਮ ਦਾ ਦਾਵਾ ਨਾ ਰੱਖੋ ਅਕਾਲੀ ਦਲ ਜਿਹੜਾ ਆ ਉਹ ਧਾਰਮਿਕ ਨਹੀਂ ਹੈਗਾ ਸਾਨੂੰ ਧਾਰਮਿਕ ਅਗਵਾਈ ਨਹੀਂ ਚਾਹੀਦੀ ਇਹ ਆ ਦੋ ਤਰ੍ਹਾਂ ਦੇ ਬਹਿਦਾਵੇ ਸੋ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਮੈਂ ਉੱਥੇ ਲਿਆਵਾਂ ਮਾਨ ਸਾਹਿਬ ਨੇ ਬੋਲਣਾ ਇਹ ਅਸੀਂ ਸੋਚੀਏ ਕਿ ਅਸੀਂ ਕਿੱਥੇ ਖੜਨਾ ਆ ਬੰਦੇ दुखी ਜਦੋਂ ਹੁੰਦੇ ਨੇ ਜਦੋਂ ਔਖੇ ਹੁੰਦੇ ਨੇ ਜਿਹੜੇ ਬੰਦੇ ਉਸ ਬੰਦੇ ਦੇ ਨਾਲ ਜੁੜੇ ਹੁੰਦੇ ਨੇ ਗੱਲ ਨੂੰ ਸਮਝਿਆ ਜਿਉਣ ਜੇ ਤੇ ਤੁਸੀਂ ਜੁੜੋਗੇ ਤੇ ਪੰਥ ਜੁੜੇਗਾ ਬੰਦਿਆਂ ਦੇ ਨਾਲ ਫਿਰ ਅਸੀਂ ਕਿਸੇ ਨਾ ਕਿਸੇ ਖੂ ਦੇ ਵਿੱਚ ਕਿਸੇ ਨਾ ਕਿਸੇ ਟਾਈਮ ਟਿਕਦੇ ਰਵਾਂਗੇ ਜੇ ਜੁੜਾਂਗੇ ਮੂਮੈਂਟ ਦੇ ਨਾਲ ਜੇ ਜੁੜਾਂਗੇ ਸੰਘਰਸ਼ ਦੇ ਨਾਲ ਫਿਰ ਬੰਦੇ ਮਾਇਨੇ ਨਹੀਂ ਰਖਾਉਂਦੇ ਹੁੰਦੇ ਸਾਡੀ ਬੰਦਿਆਂ ਦੀ ਸਮੱਸਿਆ ਇਹ ਆ ਕਿ ਅਸੀਂ ਬੰਦਿਆਂ ਦੇ ਨਾਲ ਸਰੀਰਾਂ ਦੇ ਨਾਲ ਇੰਨੇ ਜ਼ਿਆਦਾ ਜੁੜ ਜਾਂਦੇ ਆ ਪੀ ਫੇਰ ਚਾਹੇ ਸਾਨੂੰ ਮੂਮੈਂਟ ਵੀ ਛੱਡਣੀ ਪਵੇ ਅਸੀਂ ਛੱਡ ਜਾਨੇ ਤੇ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੰਨੇ ਵੀ ਨਹੀਂ ਅਸੀਂ ਤੇ ਐਦਾਂ ਮੂਮੈਂਟ ਚਲਾਵਾਂਗੇ ਅਸੀਂ ਐਦਾਂ ਚਲਾਵਾਂਗੇ ਸੋ ਇਹਨਾਂ ਗੱਲਾਂ ਚੋਂ ਨਿਕਲੀਏ ਬਾਹਰ ਮੇਰੀ ਤੁਹਾਨੂੰ ਸਿਰਫ ਇੰਨੀ ਅਪੀਲ ਆ ਬੰਦੇ ਬਹੁਤ ਆਏ ਨੇ ਬਹੁਤ ਆਉਣਗੇ ਤੇ ਬਹੁਤ ਜਾਣਗੇ ਜੇ ਕੋਈ ਚੀਜ਼ ਸਥਿਰ ਰਹੀ ਆ ਸਥਿਰ ਰਹੇਗੀ ਤੇ ਉਹ ਆ ਸਾਡਾ ਟੀਚਾ ਸਾਡੀ ਖਾਲਿਸਤਾਨ ਦੀ ਪ੍ਰਾਪਤੀ ਜਦੋਂ ਵੀ ਜੁੜਨਾ ਆ ਉਦੋਂ ਸੰਘਰਸ਼ ਨਾਲ ਜੁੜਨਾ ਬੰਦਿਆਂ ਨਾਲ ਨਹੀਂ ਜੁੜਨਾ ਜੇ ਮੈਂ ਕਹ ਬਹੁਤ ਸਾਰੇ ਬੰਦੇ ਆਏ ਔਖ ਪਈ ਨਾਲੇ ਚਲੇ ਗਏ ਤੇ ਇਦਾਂ ਹੀ ਅਕਾਲੀ ਦਾ ਉਹ ਨਾਲ ਹੋਇਆ ਬਾਦਲ ਦੇ ਨਾਲ ਜਦੋਂ ਬੰਦੇ ਉਹ ਨਾਲ ਜੁੜੇ ਸੁਖ ਮਿਲਿਆ ਤੇ ਨਾਲ ਹੀ ਮੂਮੈਂਟ ਛੱਡ ਗਏ ਕਿੰਨੇ ਨੇ ਜਿਹੜੇ ਪੁਰਾਣੇ ਫੈਡਰੇਸ਼ਨ ਦੇ ਵਿੱਚ ਹੀ ਕਿੰਨੇ ਨੇ ਜਿਹੜੇ ਅੱਜ ਵੀ ਟੀਵੀਆਂ ਤੇ ਡਿਬੇਟਾਂ ਤੇ ਕਹਿੰਦੇ ਅਸੀਂ ਜੀ ਸੰਤਾਂ ਦੀ ਸੰਗਤ ਕੀਤੀ ਆ ਅਸੀਂ ਉਹਨਾਂ ਦਾ ਨਿੱਗ ਮਾਣਿਆ ਗੋਦ ਦਾ ਕਾਹਦਾ ਤੁਸੀਂ ਨਿੱਗ ਮਾਣਿਆ ਯਾਰ ਪਏ ਤੇ ਤੁਸੀਂ ਦਿੱਲੀ ਦੀ ਧੋਲੀ ਝੋਲੀ ਚ ਜਾ ਕੇ ਉਹ ਅੱਜ ਸੁੱਖ ਦੇ ਵਿੱਚੋਂ ਖਾਲਿਸਤਾਨ ਛੱਡ ਗਏ ਨੇ ਸੋ ਇਹੋ ਜੇ ਬੰਦਿਆਂ ਤੋਂ ਸੁਚੇਤ ਰਹਿਣਾ ਹਮੇਸ਼ਾ ਬੰਦਾ ਮਰੇਗਾ ਜਦੋਂ ਬੰਦੇ ਦੇ ਮਗਰ ਲੱਗੇਗਾ ਸਿੱਖ ਨੇ ਲੱਗਣਾ ਗੁਰੂ ਦੇ ਮਗਰ ਸਿੱਖ ਨੇ ਲੱਗਣਾ ਆਪਣੇ ਨਿਸ਼ਾਨੇ ਦੇ ਮਗਰ ਸੋ ਮੇਰੀ ਤੁਹਾਨੂੰ ਇਹ ਹੱਥ ਬਨ ਕੇ ਬੇਨਤੀ ਹੈ ਜਿੰਨੇ ਵੀ ਇੱਥੇ ਪਹੁੰਚੇ ਹੋ ਪੁਵਖ ਦੇ ਵਿੱਚ ਵੀ ਇਹ ਗੱਲ ਯਾਦ ਰੱਖਿਓ ਕਿਸੇ ਮੇਰੇ ਵਰਗੇ ਜਿਹੜਾ ਵੱਧ ਸਟੇਜਾਂ ਤੋਂ ਖਾਲਿਸਤਾਨ ਦੀਆਂ ਗੱਲਾਂ ਕਰਦਾ ਉਹਦੇ ਨਾਲ ਨਾ ਜੁੜਿਆ ਮੈਂ ਇਹ ਨਹੀਂ ਕਹਿੰਦਾ ਵੀ ਬੰਦਿਆਂ ਦੇ ਨਾਲ ਨਾ ਜੜੋ ਉਹਨਾਂ ਨਾਲ ਉਹਨਾਂ ਚਿਰ ਜੁੜਿਆ ਜੇ ਜਿੰਨਾ ਚਿਰ ਤੱਕ ਉਹ ਆਪਣੀ ਮੰਜ਼ਿਲ ਵੱਲ ਨੂੰ ਸਿੱਧਾ ਤੇ ਦ੍ਰਿੜਿਆ ਜਿੱਦਣ ਮੇਰੇ ਵਰਗੇ ਦਾ ਪੈਰ ਥੜਕਿਆ ਤੇ ਭਾਵੇਂ ਜਿੱਡੀਆਂ ਮਰਜੀ ਸਟੇਜ ਤੋਂ ਵੜਕਾ ਤੇ ਦਾਵੇ ਹੋਣ ਉਹ ਦਿਨ ਚੁੱਪ ਕਰਕੇ ਬਾਹ ਫੜ ਕੇ ਲਾ ਕੇ ਦੇ ਘਰ ਬਾਲ ਦਿਆ ਜੇ ਤੇ ਉਸ ਬੰਦੇ ਦੇ ਨਾਲ ਅੱਗੇ ਹੋ ਕੇ ਪੰਥ ਫੇਰ ਤੁਰਨਾ ਸ਼ੁਰੂ ਕਰੇ ਜਿਹੜਾ ਸਿੱਧਾ ਹੋ ਕੇ ਖਾਲਸਾਣ ਦੇ ਰਾਹ ਨੂੰ ਤੁਰਿਆ ਫੇਰ ਮੰਜ਼ਲ ਤੇ ਪਹੁੰਚਾਂਗੇ ਨਹੀਂ ਤੇ ਸਾਡੇ ਨਾਲ ਹਰ ਵਾਰ ਐਵੇਂ ਹੁੰਦਾ ਆ ਕੋਈ ਆਉਂਦਾ ਆ ਕੋਈ ਮੇਰੇ ਵਰਗਾ ਗੱਲਾਂ ਕਰਦਾ ਆ ਅਸੀਂ ਉਹਦੀ ਬਾਹ ਫੜ ਲੈਨੇ ਆ ਤੇ ਬਾਹ ਇਦਾਂ ਦੀ ਫੜ ਲੈਨੇ ਆ ਬਾਅਦ ਚ ਭਾਵੇਂ ਜਾ ਕੇ ਸਾਨੂੰ ਚਿਕੜ ਦੇ ਵਿੱਚ ਸੁੱਟ ਦੇ ਅਸੀਂ ਤਾਂ ਵੀ ਛੱਡਣ ਨੂੰ ਤਿਆਰ ਨਹੀਂ ਹੁੰਦੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੋ ਸਾਡੀ ਜਿਹੜੀ ਰਾਜਨੀਤੀ ਆ ਉਹ ਸਾਡੀ ਮੰਜ਼ਲ ਤੋਂ ਤੈ ਹੋਣੀ ਆ ਤੇ ਸਾਡੀ ਮੰਜ਼ਲ ਉਹ ਸ਼ਹੀਦਾਂ ਨੇ ਤੈ ਕਰਤੀ ਆ ਖਾਲਸਪਤਾਨ ਦੀ ਪ੍ਰਾਪਤੀ ਹੁਣ ਕਈ ਇਹ ਕਹਿ ਦਿੰਦੇ ਨੇ ਵਾਰ-ਵਾਰ ਕਿ ਜਦੋਂ ਵੇਖੋ ਖਾਲਸਪਤਾਨ ਖਾਲਸਪਤਾਨ ਆਲਾਪਦੇ ਰਹਿੰਦੇ ਆ ਆਜ਼ਾਦੀ ਆਜ਼ਾਦੀ ਆਲਾਪਦੇ ਰਹਿੰਦੇ ਆ ਕੋਈ ਬੇਚਾਰੀਆਂ ਨਿੱਕੀਆਂ ਗੱਲਾਂ ਵੀ ਕਰਨੀਆਂ ਚਾਹੀਦੀਆਂ ਨੇ ਮੈਂ ਸਹਿਮਤ ਆ ਜਿਹੜੇ ਸਾਡੇ ਸਿੰਘ ਸੂਰਮੇ ਜਾਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹ ਮੰਨਦੀਆਂ ਨੇ ਕਿ ਭਾਈ ਅੱਜ ਸਾਡੀ ਮੰਜ਼ਲ ਖਾਲਿਸਤਾਨ ਨਹੀਂ ਗਈ ਹੋ ਸਕੋ ਇਮਾਨਦਾਰ ਨਹੀਂ ਜਿਹੜੀਆਂ ਕਹਿੰਦੀਆਂ ਨੇ ਕਿ ਅੱਜ ਅਸੀਂ ਖਾਲਿਸਤਾਨ ਦੇ ਲਈ ਸਿੱਧਾ ਸੰਘਰਸ਼ ਨਹੀਂ ਕਰ ਸਕਦੇ ਘੱਟੋ ਘੱਟ ਮੰਨਦੇ ਤੇ ਆ ਨਾ ਲੋਕਾਂ ਨੂੰ ਭਰਮਚਿਤ ਨਹੀਂ ਨਾ ਪਾਉਂਦੇ ਉਹ ਸਾਫ਼ ਕਰ ਦਿੰਦੇ ਨੇ ਆਪਣੇ ਫੱਟੇ ਕਿ ਭਾਈ ਸਾਡੀ ਮੰਜ਼ਲ ਖਾਲਿਸਤਾਨ ਨਹੀਂ ਗਈ ਅਸੀਂ ਇੰਨਾ ਇੰਨਾ ਚੀਜ਼ਾਂ ਦੇ ਉੱਤੇ ਕੰਮ ਕਰਦੇ ਆ ਉਹਨਾਂ ਦੇ ਨਾਲ ਤੇ ਸਾਂਝ ਪਾਉਣੇ ਕਿਤੇ ਚੰਗੀ ਆ ਬਜਾਏ ਉਸ ਦੇ ਕਿ ਜਿਹੜਾ ਮੇਰੇ ਵਰਗਾ ਕਵੇ ਤੇ ਖਾਲਸਤਾਨ ਤੇ ਤੁਰਿਆ ਹੋਵੇ ਦਿੱਲੀ ਵੱਲ ਨੂੰ ਉਹਦੇ ਨਾਲ ਸਾਝ ਪੰਥ ਨੂੰ ਬੜੀ ਪੜੀ ਪੜ ਮਿਲਦੀ। ਸੋ ਸਾਡੀ ਸਾਝ ਗੁਰੂ ਦੇ ਨਾਲ ਹੋਣੀ ਚਾਹੀਦੀ ਆ ਤੇ ਗੁਰੂ ਨੇ ਸਾਨੂੰ ਸਾਫ਼ ਕਹਿ ਦਿੱਤਾ ਆ ਅੱਗੇ ਵੀ ਬੜੀ ਵਾਰੀ ਸਾਡੇ ਕਥਾਵਾਚਕ ਸਟੇਜਾਂ ਤੋਂ ਕਹਿੰਦੇ ਨੇ ਪ੍ਰਚਾਰਕ ਕਹਿੰਦੇ ਨੇ ਤੇ ਇਹ ਪੰਕਤੀਆਂ ਹਰ ਇੱਕ ਨੂੰ ਯਾਦ ਨੇ ਕਿ ਬਾਹਰ ਪਰਾਇ ਬੈਸਣਾ ਸਾਈ ਮੋਜ ਨਾ ਦੇ ਜੇ ਤੂੰ ਐਵੇਂ ਰੱਖ ਸੀ ਜਿਉਂ ਸਰੀਰੋਂ ਲੈ ਪੀ ਇਥੋਂ ਤੱਕ ਤੇ ਗੱਲ ਚਲੀ ਗਈ ਵੀ ਗੁਰਬਾਣੀ ਨੇ ਕਹਿ ਤਾ ਵੀ ਪ੍ਰਾਇਦਰ ਤੇ ਬੈਣ ਨਾਲੋਂ ਚੰਗਾ ਤੇਰੀ ਜਾਨ ਚਲੀ ਜਾਵੇ ਤੇ ਅੱਜ ਸਾਡੀ ਜਾਨ ਤੇ ਕੀ ਜਾਣੀ ਆ ਚਾਰਕ ਸਾਨੂੰ ਔਖੇ ਦਿਨ ਨਾ ਕੱਟਣੇ ਪੈ ਜਾਣਾ ਸੀ ਪ੍ਰਾਇਦਰ ਦੇ ਉੱਤੇ ਜਾਗਦੇ ਝੋੜੀਆਂ ਹਟ ਕੇ ਬਹਿ ਜਾਣੇ ਜੇ ਨਹੀਂ ਹੁੰਦਾ ਤਾਂ ਮੈਨੂੰ ਦੱਸੋ ਇਦਾਂ ਹੀ ਹੁੰਦਾ ਸਿਰਫ ਗੁਰਬਾਣੀ ਦੀਆਂ ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ ਨੇ ਉਹਨਾਂ ਦੇ ਉੱਤੇ ਤੁਰ ਪਾਉਣਾ ਬੜਾ ਔਖਾ ਹੈ ਤੇ ਅੱਜ ਤੱਕ ਜੇ ਖਾਲਸਤਾਨ ਦੀ ਮੂਵਮੈਂਟ ਇਸ ਧਰਤੀ ਤੇ ਵੱਧ ਜਾਂ ਘਟ ਜਿਉਂਦੀ ਆ ਤੇ ਉਹ ਬੰਦਿਆਂ ਦੇ ਕਰਕੇ ਨਹੀਂਗੀ ਉਹ ਬੰਦਿਆਂ ਦੇ ਅੰਦਰ ਪਈ ਦ੍ਰਿੜਤਾ ਦੇ ਕਰਕੇ ਜਦੋਂ ਦ੍ਰਿੜਤਾ ਨਹੀਂ ਰਹੀ ਤੇ ਬੰਦੇ ਸਰੀਰ ਜਿੱਦਾਂ ਦਾ ਮਰਜੀ ਹੋਵੇ ਉਹ ਕਿਸੇ ਕੰਮ ਦਾ ਨਹੀਂਂਦਾ ਸੋ ਦ੍ਰਿੜਤਾ ਸਾਡੀ ਦਿਖਦੀ ਆ ਬੁੱਢੀ ਲੀਡਰਸ਼ਿਪ ਦੇ ਵਿੱਚੋਂ ਵੀ ਮਾਨ ਸਾਹਿਬ ਬੈਠੇ ਨੇ ਕਿੰਨੇ ਸਾਲ ਹੋ ਗਏ ਨੇ ਲੋਕ ਸਾਥ ਦੇਣ ਨਾ ਦੇਣ ਤੁਰੇ ਫਿਰਨ ਦੂਜੇ ਅਕਾਲੀ ਦਲ ਦੇ ਮਗਰ ਮਗਰ ਤੁਰੇ ਫਿਰਨ ਕਾਂਗਰਸੀਆਂ ਦੇ ਮਗਰ ਪਰ ਦ੍ਰਿੜਤਾ ਇੰਨੀ ਮਜ਼ਬੂਤ ਰੱਖੀ ਆ ਕਿ ਭਾਵੇਂ ਸਿੰਘ ਇਕੱਲਾ ਖਲੋਤਾ ਰਹਿ ਜੇ ਪਰ ਅੱਜ ਵੀ ਕਿਰਪਾਨ ਹੱਥ 'ਚ ਫੜ ਕੇ ਤੁਹਾਡੇ ਸਾਹਮਣੇ ਕਹਿੰਦਾ ਹੈ ਕਿ ਸਾਡੀ ਮੰਜ਼ਲ ਖਾਲਿਸਤਾਨ ਹੈ ਸੋ ਸੋ ਇਹ ਦ੍ਰਿੜਤਾ ਆਪਣੇ ਅੰਦਰ ਲਿਆਓ ਕੱਲਾ ਕੱਲਾ ਨੌਜਵਾਨ ਲਿਆਵੇ ਕੱਲਾ ਕੱਲਾ ਬਜ਼ੁਰਗ ਲਿਆਵੇ ਕੱਲੀ ਕੱਲੀ ਬੀਬੀ ਲਿਆਵੇ ਸਾਡੀ ਇਸ ਸਟੇਜ ਤੋਂ ਮੈਂ ਪਿਛਲੀ ਵਾਰੀ ਵੀ ਅਪੀਲ ਕੀਤੀ ਸੀ ਸਾਡੀਆਂ ਔਰਤਾਂ ਦਾ ਇਤਿਹਾਸ ਇਸ ਧਰਤੀ ਦੇ ਨਾਲ ਬੜਾ ਗੂੜਾ ਜੁੜਿਆ ਹੈ ਜਦੋਂ ਸਾਡੇ ਸਿੰਘ ਬਦਾਵਾ ਦੇ ਕੇ ਆਏ ਨੇ ਤੇ ਸਾਡੀਆਂ ਔਰਤਾਂ ਨੇ ਆਉਂਦਿਆਂ ਨੂੰ ਸੌਫੇ ਨਹੀਂ ਢਾਏ ਅੱਗੇ ਵੀ ਮੇਰਾ ਸਿਰ ਤਾਂ ਸਾਈਂ ਆ ਗਿਆ ਬਚ ਕੇ ਸੰਘਰਸ਼ ਦੇ ਵਿੱਚੋਂ ਤੇ ਆ ਜਾ ਘਰ ਪੱਠੇ-ਪੱਠੇ ਵੱਢ ਤੇ ਆਪਣਾ ਡੰਗਰਵੱਛਾ ਸਾंभ ਅਸੀਂ ਇਦਾਂ ਹੀ ਕਰਦੀਆਂ ਸਾਡੀਆਂ ਅੱਜ ਦੀਆਂ ਔਰਤਾਂ ਸਾਡਾ ਕੋਈ ਨੌਜਵਾਨ ਸੰਘਰਸ਼ ਤੋਂ ਪਿੱਠ ਮੋੜ ਕੇ ਵਾਪਸ ਘਰ ਨੂੰ ਆ ਜੇ ਤੇ ਸਾਡੇ ਕਈ ਰੀ ਦੇਗ ਬਣਾ ਕੇ ਗੁਰਦੁਆਰੇ ਤੁਰ ਪੈਂਦੇ ਵੀ ਗੁਰੂ ਮਹਾਰਾਜ ਸ਼ੁਕਰ ਕੀਤਾ ਸਾਡਾ ਪੁੱਤਰ ਵਾਪਸ ਆ ਗਿਆ ਸੰਘਰਸ਼ ਤੋਂ ਬਚ ਕੇ ਪਰ ਜਿਸ ਧਰਤੀ ਤੇ ਬੈਠੇ ਆ ਇੱਥੇ ਤੇ ਆ ਜਿਹੜੀਆਂ ਬੀਬੀਆਂ ਨੇ ਜਿਨ੍ਹਾਂ ਦਾ ਇੱਥੇ ਦੇ ਨਾਲ ਇਤਿਹਾਸ ਜੁੜਿਆ ਆ ਉਹਨਾਂ ਨੇ ਜਦੋਂ ਬੰਦੇ ਸੰਘਰਸ਼ ਚੋਂ ਵਾਪਸ ਮੁੜੇ ਤੇ ਉਹਨਾਂ ਆਉਂਦਿਆਂ ਇੱਕ ਬਾ ਚਾਹ ਪਾਣੀ ਨਹੀਂ ਪੁੱਛਿਆ ਉਹਨਾਂ ਕਿਹਾ ਉਹ ਪਈਆਂ ਸੁਥਣਾ ਜਾ ਕੇ ਪਾ ਲੋ ਆਪ ਪਾਇਆ ਮੁੱਠੇ ਤੇ ਹੱਥ ਕਿਰਪਾਨ ਤੇ ਤੇ ਚੜੀਆਂ ਘੋੜੇ ਤੇ ਤੇ ਮੈਦਾਨੇ ਜੰਗ ਜੰਨਤ ਰੇਸ਼ਾਦਤ ਪ੍ਰਾਪਤ ਕੀਤੀ ਸੋ ਸਾਡੀਆਂ ਔਰਤਾਂ ਨੂੰ ਵੀ ਸਾਡੀ ਇਹ ਬੇਨਤੀ ਆ ਆਪਣੇ ਬੱਚਿਆਂ ਨੂੰ ਆਪਣੇ ਮਰਦਾਂ ਨੂੰ ਗੁਰੂ ਦੇ ਵੱਲ ਜੋੜੀਏ ਪਰਵਾਰਾਂ ਦੇ ਮੋਹ ਤੋਂ ਥੋੜਾ ਜਿਹਾ ਆਜ਼ਾਦ ਕਰੀਏ ਪਰਿਵਾਰ ਪਾਲਣੇ ਨੇ ਗ੍ਰਸਤੀ ਪਾਲਣੀ ਆ ਪਰ ਗ੍ਰਸਤੀ ਦੇ ਵਿੱਚ ਹੀ ਰਹਿ ਕੇ ਗਰਕ ਨਹੀਂ ਹੋ ਜਾਣਾ ਇਹ ਕੋਈ ਸਿੱਖ ਦੀ ਜ਼ਿੰਦਗੀ ਨਹੀਂਗੀ ਸੋ ਸਾਡੀ ਜ਼ਿੰਦਗੀ ਰਹਿੰਦੇ ਸਾਹਾਂ ਤੱਕ ਸਾਡੀ ਆਪਣੀ ਆਜ਼ਾਦੀ ਸਾਡੇ ਕੌਮੀ ਘਰ ਖਾਲਸਾਣ ਦੇ ਲੇਖੇ ਲੱਗੇ ਇਹੀ ਸਾਡੀ ਇੱਥੇ ਆਏ ਦੀ ਅਰਦਾਸ ਹੋਣੀ ਚਾਹੀਦੀ ਆ ਸੋ ਇਹੋ ਹੀ ਅਰਦਾਸ ਕਰਦਾ ਆ ਕਿ ਰਾਜ ਕਰੇਗਾ ਖਾਲਸਾ ਕਾਲਸਤਾਨ ਇਸ ਧਰਤੀ ਤੇ ਰੂਪਮਾਨ ਹੋਵੇ ਔਰ ਗੁਰੂ ਮਹਾਰਾਜ ਅਗੇ ਤੁਹਾਡੇ ਰਾਹੀ ਸਮੂਹ ਕਰ ਅਰਦਾਸ ਕਰਨਾ ਆ ਕਿ ਇਹ ਸਾਡਾ ਸੁਪਨਾ ਜ਼ਰੂਰ ਸাকার ਹੋਏਗਾ ਸ਼ਰਤ ਬਸ ਇੱਕ ਆ ਕਿ ਮੰਜ਼ਿਲ ਵੱਲ ਨੂੰ ਜਾਂਦੇ ਸਾਡੇ ਪੈਰ ਨਾ ਥੜਕਣ ਬਾਬੇ ਕਬੀਰ ਜੀ ਦਾ ਇੱਕ ਕਥਨ ਯਾਦ ਰੱਖੋ ਬਾਬਾ ਕਬੀਰ ਜੀ ਕਹਿੰਦੇ ਜਹ ਮਾਰਗ ਪੰਡਤ ਗਏ ਪਾਸ਼ੇ ਪਰਿ ਵਹੀਰ ਆਂਦੇ ਜਿੱਦਨ ਦੇ ਪਖੰਡੀ ਗਿਆ ਉਧਰ ਨੂੰ ਤੇ ਦੁਨੀਆਂ ਨੇ ਵਹੀਰਾਂ ਘੱਟੀਆਂ ਪਈਆਂ ਮਗਰ ਨੂੰ ਪਤਾ ਨਹੀਂ ਕਿੰਨੀ ਕੁ ਦੁਨੀਆਂ ਤੁਰੇ ਫਿਰਦੀ ਮਗਰ ਪਰਾਂ ਦੇ ਇੱਕ ਔਗਦ ਘਾਟੀ ਆਰਾਮ ਕੀ ਜਸ ਚੜ ਰਿਓ ਕਬੀਰ ਪਰਾਂ ਦੇ ਇੱਕ ਇਹੋ ਜਿਹਾ ਰਸਤਾ ਆ ਉਸ ਕਾਲਪੁਰਖ ਵਾਇਗਰੂ ਦਾ ਉਹ ਬੜਾ ਔਖਾ ਆ ਪਰਾਂ ਦੇ ਕਬੀਰ ਉਧਰ ਨੂੰ ਚੜਿਆ ਜਾ ਰਿਹਾ ਤੇ ਸਿੱਖ ਵੀ ਇਹ ਗੱਲ ਸਮਝੇ ਜਿੱਧਰ ਨੂੰ ਬਹੀ ਰਾਕਤੀਆਂ ਜਾਣ ਜਿੱਧਰ ਨੂੰ ਲੱਗੇ ਕਿ ਬੜੀ ਦੁਨੀਆ ਜਾ ਰਹੀ ਆ ਇਹ ਨਾ ਸੋਚਿਆ ਕਰੋ ਕਿ ਇਹੋ ਹੀ ਗੁਰੂ ਦਾ ਰਾਹ ਆ ਇਹ ਸੋਚਿਆ ਕਰੋ ਕਿ ਜਾ ਕਿੱਧਰ ਰਿਹਾ ਆ ਬਖੰਡ ਵਾਲੇ ਜਾ ਰਿਹਾ ਕਿ ਅਕਾਲਪੁਰ ਖਵਾਏ ਗੁਰੂ ਵਾਲੇ ਜਾ ਰਿਹਾ ਕਿ ਖਾਲਸਤਾਨ ਵਾਲੇ ਜਾ ਰਿਹਾ ਸੋ ਸਾਡਾ ਖਾਲਸਤਾਨ ਦਾ ਰਾਹ ਬੜਾ ਔਖਾ ਆ ਮੰਨਦੇ ਆ ਪਰ ਉਹਦੇ باوجود ਜੇ ਇੱਥੇ ਇਕੱਲੇ ਵੀ ਰਹਿ ਜਾਗੇ ਤੇ ਬਾਬੇ ਕਬੀਰ ਵਾਂਗੂ ਖਾਲਸਤਾਨ ਦੇ ਰਾਹ ਤੇ ਸਿੱਧੇ ਹੋ ਕੇ ਇਕੱਲੇ ਤੁਰਦੇ ਰਹੀਏ ਇਹੋ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਆ ਤੇ ਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰਾਂ ਤੇ ਰੱਖਣ ਬਿਨਾ ਗੁਰੂ ਤੋਂ ਇਸ ਰਾਹ ਤੇ ਮਰਿਆ ਜਾਣਾ ਓਕੇ ਦਾਵੇ ਕਿਸੇ ਕੰਮ ਦੇ ਨਹੀਂ ਮੈਂ ਇਹ ਦਾਅਵਾਤ ਨਹੀਂ ਕਰਦਾ ਕਿ ਜਦੋਂ ਤੱਕ ਮੇਰੇਆਂ ਰਗਾਂ ਦੇ ਵਿੱਚ ਸਾਹ ਹੈ ਖਾਲਸਾਣ ਦੇ ਰਾਹ ਤੁਰਿਆ ਰਾਵਾਂਗਾ ਪਰ ਇਹਨਾਂ ਦਾਵਾ ਜ਼ਰੂਰ ਕਰਦਾ ਜੇ ਗੁਰੂ ਦਾ ਥਾਪਣਾ ਰਿਆ ਤੇ ਰਹਿੰਦੀ ਸਾ ਜਿੰਨੀ ਜ਼ਿੰਦਗੀ ਆ ਉਹ ਖਾਲਸਾਣ ਦੇ ਲੇਖੇ ਹੀ ਲੱਗੇਗੀ ਤੇ ਗੁਰੂ ਤੋਂ ਬਿਨਾ ਸਾਨੂੰ ਕੋਈ ਨਹੀਂ ਬਚਾ ਸਕਦਾ ਇਹਨੀਆਂ ਗੱਲਾਂ ਦੇ ਨਾਲ ਤੋ ਇਹ ਨਈ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ ਤੇ ਮaaf ਕਰਦਿਆ ਜੀ ਪਰ ਸਮੂਹਕ ਰੂਪ 'ਚ ਅਰਦਾਸ ਜ਼ਰੂਰ ਕਰਿਓ ਕਿ ਸਾਡਾ ਕੌਮੀ ਘਰ ਖਾਲਿਸਤਾਨ ਬਹੁਤ ਜਲਦ ਹੋਣ ਦੇ ਵਿੱਚ ਆਵੇ ਇਹ ਸੇ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ